ਅੱਜ ਦੇ ਜ਼ਮਾਨੇ ਦੇ ਵਿੱਚ ਬਿਮਾਰੀਆਂ ਜਿਸ ਤਰ੍ਹਾਂ ਵੱਧ ਰਹੀਆਂ ਨੇ, ਉਸ ਦਾ ਵੱਡਾ ਕਾਰਨ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਸ਼ੁੱਧਤਾ ਦਾ ਘੱਟ ਹੋਣਾ ਹੈ ਤੇ ਸ਼ੁੱਧ ਚੀਜ਼ ਘੱਟ ਹੀ ਮਿਲਦੀ ਹੈ। ਤੇ ਇਸ ਦੇ ਲਈ ਸੁਨਾਮ ਦੇ ਵਿੱਚ ਇੱਕ ਅਜਿਹੀ ਰਿਟੇਲ ਸਬਜ਼ੀ ਮੰਡੀ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਨੂੰ ਪਹਿਲ ਮੰਡੀ ਦਾ ਨਾਮ ਦਿੱਤਾ ਗਿਆ ਹੈ, ਜਿਸ ਦੇ ਵਿੱਚ ਸ਼ੁੱਧ ਆਰਗੈਨਿਕ ਆਟਾ, ਆਰਗੈਨਿਕ ਮਸਾਲੇ, ਦਾਲਾਂ, ਸਬਜ਼ੀਆਂ, ਅਚਾਰ, ਮੁਰੱਬਾ, ਖੋਏ ਦੀ ਤਾਜ਼ਾ ਸਬਜ਼ੀ ਸਮੇਤ ਚਾਟੀ ਦੀ ਲੱਸੀ, ਗੋਲਗੱਪੇ, ਪੀਨਟ ਬਟਰ, ਚੂਰਨ, ਆਲੂ ਟਿੱਕੀ ਤੇ ਹੋਰ ਬਹੁਤ ਸਾਰੇ ਸਮਾਨ ਸ਼ਾਮਲ ਨੇ, ਜਿਸ ਦੇ ਵਿੱਚ ਕਈ ਰਵਾਇਤੀ ਚੀਜ਼ਾਂ ਵੀ ਸ਼ਾਮਲ ਹੋਣਗੀਆਂ। ਤੇ ਇਸ ਪਹਿਲ ਮੰਡੀ ਦਾ ਉਦਘਾਟਨ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਮੌਕੇ ਕੀਤਾ ਗਿਆ ਹੈ ਤੇ ਇਹ ਪਹਿਲ ਮੰਡੀ ਹਰ ਮੰਗਲਵਾਰ ਨੂੰ ਲੱਗੇਗੀ।
ਬਹੁਤ ਵਧੀਆ, ਨਿਵੇਕਲਾ, ਸੋਹਣਾ, ਸੁਚੱਜਾ ਔਰ ਪੰਜਾਬ ਨੂੰ ਮੁੜ ਦੁਬਾਰਾ ਰੰਗਲਾ ਤੇ ਖੁਸ਼ਹਾਲ ਪੰਜਾਬ ਬਣ- ਬਣਾਉਣ ਵਾਲਾ ਉਪਰਾਲਾ ਇਹ ਪਹਿਲ ਮੰਡੀ, ਜਿਹੜੀ ਕਿ ਸੈਲਫ ਹੈਲਪ ਗਰੁੱਪਸ ਦੇ ਜ਼ਰੀਏ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ, ਏਡੀਸੀ ਸਾਹਿਬ ਕਿੱਥੇ ਨੇ ਵਾਲੇ ਸਾਹਿਬ, ਏਡੀਸੀ ਸਾਹਿਬ ਹੋਣਾ ਨੇ, ਲੋਕਲ ਪ੍ਰਸ਼ਾਸਨ ਨੇ ਔਰ ਐਨਜੀਓਜ਼ ਨੇ, ਜਿਹ 'ਚ ਡਾਕਟਰ ਮਾਨ ਸਾਡੇ, ਅ, ਆਪਣਾ ਜਤਿੰਦਰ ਜੈਨ ਜੀ, ਸ਼ਰਮਾ ਜੀ, ਇਹਨਾਂ ਸਾਰੇ ਸਾਥੀਆਂ ਨੇ ਸੈਲਫ ਹੈਲਪ ਗਰੁੱਪਸ ਨੂੰ ਸਪੋਰਟ ਕਰਦੇ ਨੇ। ਔਰ ਇਹ ਸੈਲਫ ਹੈਲਪ ਗਰੁੱਪਸ ਨੇ ਜਿਹੜੇ ਹੰਡਰਡ ਪਰਸੈਂਟ ਆਰਗੈਨਿਕ ਪ੍ਰੋਡਕਟਸ ਨੇ ਜਿਹੜੇ, ਉਹ ਚਾਹੇ ਹਲਦੀ ਹੈ, ਚਾਹੇ ਦਾਲਾਂ ਨੇ, ਚਾਹੇ ਅ, ਸਬਜ਼ੀਆਂ ਨੇ, ਚਾਹੇ ਬੈਗਸ ਨੇ, ਚਾਹੇ ਤੇਲ ਨੇ, ਉਹਨਾਂ ਦਾ ਅ, ਤਾਂ ਕਿ ਕਿਉਂਕਿ ਅੱਜ ਪੰਜਾਬ ਦੇ ਵਿੱਚ ਅ, ਜਿਹੜੀ ਅ, ਯੂਰੀਏ ਦੀ ਕੰਜ਼ੰਪਸ਼ਨ ਹੈ ਜਿੰਨੀ ਚਾਹੀਦੀ ਹੈ ਉਹ ਤੋਂ ਢਾਈ ਗੁਣੇ ਵੱਧ ਹੈ, ਜਿਹਦੀ ਵਜ੍ਹਾ ਕਰਕੇ ਬਿਮਾਰੀਆਂ ਫੈਲ ਰਹੀਆਂ ਨੇ। ਅੱਜ ਲੋੜ ਹੈ ਜੇ ਪੰਜਾਬ ਅ, ਪੰਜਾਬੀਆਂ ਨੂੰ, ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀ ਨੂੰ ਬਚਾਉਣਾ ਹੈ, ਬਿਮਾਰੀਆਂ ਰਹਿਤ ਕਰਨਾ ਹੈ ਤੇ ਆਰਗੈਨਿਕ ਸਾਈਡ ਵੱਲ ਚੱਲਣਾ ਪਊਗਾ, ਆਰਗੈਨਿਕ ਖੇਤੀ ਹੋਵੇ। ਤੇ ਉਹਦਾ ਇੱਕ ਬਹੁਤ ਸੋਹਣੇ, ਤੁਸੀਂ ਵੀ ਦੇਖਿਆ ਜਿਸ ਤਰੀਕੇ ਦੇ ਸਟਾਲ ਲੱਗੇ ਹੋਏ ਨੇ, ਬਹੁਤ ਸਾਰੇ ਅ, ਲੋਕਾਂ ਨੇ, ਖਾਸ ਤੌਰ ਤੇ ਸਾਡੀਆਂ ਮਾਵਾਂ ਭੈਣਾਂ ਨੇ ਸੈਲਫ ਹੈਲਪ ਗਰੁੱਪਸ ਬਣਾਏ ਨੇ, ਜਿਨ੍ਹਾਂ ਨੂੰ ਸਰਕਾਰ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪ੍ਰਮੋਟ ਕਰ ਰਹੀ ਹੈ। ਅ, ਇਹਦੇ ਨਾਲ ਇੱਕ ਬਹੁਤ ਵੱਡਾ ਲਾਹਾ ਹੈ ਜਿਹੜਾ ਉਹ ਮਿਲ ਰਿਹਾ ਔਰ ਹਰ ਮੰਗਲਵਾਰ ਸੁਨਾਮ ਇਸੇ ਮੰਡੀ ਦੇ ਵਿੱਚ ਅ, ਜਿਹੜੀ ਇਹ ਸੈਲਫ ਹੈਲਪ ਗਰੁੱਪਸ ਨੇ ਜਿਹੜਾ ਉਹ ਆਪਣੀ ਮੰਡੀ ਲਾਇਆ ਕਰਨਗੇ, ਤਾਂ ਕਿ ਲੋਕ ਉੱਥੋਂ ਆ ਕੇ ਆਪਣਾ ਸਮਾਨ ਜਿਹੜਾ ਆਰਗੈਨਿਕ ਸਮਾਨ ਉਹ ਲੈ ਸਕਣ।
ਸਾਡੇ ਲਈ ਤਾਂ ਅੰਤਾਂ ਦੀ ਖੁਸ਼ੀ ਦੀ ਗੱਲ, ਅਕਤੂਬਰ ਦੋ ਹਜ਼ਾਰ ਬਾਈ ਚ ਸ- ਸੰਗਰੂਰ ਤੋਂ ਸ਼ੁਰੂ ਕੀਤੀ ਮੁਹਿੰਮ, ਫਿਰ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਧੂਰੀ ਵਗ ਗਏ ਤੇ ਅੱਜ ਇੱਥੇ ਇੰਨੀ ਸੋਹਣੀ ਮੰਡੀ ਬਣੀ ਹੋਈ ਹੈ, ਇਹ ਸਬਜ਼ੀ ਮੰਡੀ। ਇਹਦੇ 'ਚ ਅੱਜ ਉਦਘਾਟਨ ਹੈ। ਸਾਰੇ ਕਿਸਾਨ, ਤੇਈ ਕਿਸਾਨ ਕੋਈ ਆਏ ਹੋਏ ਨੇ, ਵੱਖਰੇ ਵੱਖਰੇ ਪ੍ਰੋਡਕਟ ਸਾਰੇ ਜਿੰਨੇ ਰਸੋਈ 'ਚ ਚਾਹੀਦੇ ਨੇ, ਘਰ 'ਚ ਚਾਹੀਦੇ ਨੇ, ਸਾਰੇ ਇੱਥੇ ਅਵੇਲੇਬਲ ਹੋਇਆ ਕਰਨਗੇ। ਤੁਸੀਂ ਪ੍ਰਚਾਰ ਕਰਨ ਵਾਲੇ।
ਪੰਜਾਬ ਸਰਕਾਰ ਵੱਲੋਂ ਪਹਿਲ ਪ੍ਰੋਜੈਕਟ ਦਾ ਅਭਿਆਨ ਸ਼ੁਰੂ ਕੀਤਾ ਗਿਆ ਸੀਗਾ, ਜਿਹਦੇ ਤਹਿਤ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸੰਗਰੂਰ ਮਹਿਲਾਵਾਂ ਨੂੰ ਸਵੈ ਰੋਜ਼ਗਾਰ ਦੀ ਓਪਰਚੁਨਿਟੀਜ਼ ਮੁਹੱਈਆ ਕਰਾਉਂਦੀ ਹੈ। ਹੁਣ ਤੱਕ ਇਸ ਦੇ ਵਿੱਚ ਅਸੀਂ ਦੋ ਹਜ਼ਾਰ ਦੇ ਕਰੀਬ ਸਾਡੇ ਸਟਾਰਟਅਪਸ ਸ਼ੁਰੂ ਹੋ ਚੁੱਕੇ ਹਨ, ਜਿਹਦੇ ਵਿੱਚ ਘੱਟੋ ਘੱਟ ਪੰਜ ਹਜ਼ਾਰ ਲੇਡੀਜ਼ ਨੂੰ ਸਵੈ ਰੋਜ਼ਗਾਰ ਮਿਲ ਚੁੱਕਿਆ ਹੈ। ਇਹਦੇ ਵਿੱਚ ਹੁਣ ਅਸੀਂ ਇੱਕ ਅਗਲਾ ਪੜਾਅ ਚੁੱਕਦੇ ਹਾਂ, ਪਹਿਲ ਮੰਡੀ ਸੁਨਾਮ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਵਿੱਚ ਅਜਿਹੇ ਆਰਗੈਨਿਕ ਤੇ ਹੈਂਡਮੇਡ ਪ੍ਰੋਡਕਟਸ ਸਿੱਧੇ ਤੌਰ ਤੇ ਸਾਡੇ ਜਿਹੜੀ ਲੇਡੀਜ਼ ਹੈਗੀਆਂ, ਉਹ ਕੰਜ਼ਿਊਮਰਸ ਨੂੰ ਵੇਚ ਸਕਣਗੀਆਂ ਤੇ ਉਹਨਾਂ ਨੂੰ ਕਾਫੀ ਮੁਨਾਫਾ ਹੋਏਗਾ।
ਪਹਿਲ ਮੰਡੀ ਲੱਗ ਰਹੀ ਹੈ ਲਗਾਤਾਰ ਸੰਗਰੂਰ ਤੇ ਧੂਰੀ ਦੇ ਵਿੱਚ। ਇਹਦਾ ਫਾਇਦਾ ਇਹ ਹੁੰਦਾ ਜੀ, ਜਿੱਥੇ ਸਾਨੂੰ ਡਾਇਰੈਕਟ ਕਿਸਾਨ ਆਪਦੇ ਸਮਾਨ ਨੂੰ ਵੇਚ ਸਕਦਾ ਹੈ, ਆਰਗੈਨਿਕ ਸਮਾਨ ਜਿਹੜਾ ਬਿਨਾਂ ਰੇਹ ਸਪਰੇ, ਬਿਨਾਂ ਕੈਮੀਕਲ ਤੋਂ ਹੈ। ਔਰ ਉਹਦੇ ਨਾਲ ਲੋਕਾਂ ਦਾ ਇਹ ਫਾਇਦਾ ਹੁੰਦਾ ਵੀ ਲੋਕਾਂ ਨੂੰ ਬਹੁਤ ਵਧੀਆ ਚੀਜ਼ਾਂ ਜਿਹੜੀਆਂ ਬਿਨਾਂ ਕੈਮੀਕਲ ਤੋਂ ਨੇ, ਬਿਨਾਂ ਰੇਹ ਸਪਰੇ ਤੋਂ ਨੇ, ਲੋਕਾਂ ਦੀ ਸਿਹਤ ਵਾਸਤੇ ਚੰਗੀਆਂ ਨੇ, ਉਹ ਮਿਲ ਜਾਂਦੀਆਂ ਨੇ। ਔਰ ਦੂਸਰਾ ਸਾਨੂੰ ਇਹ ਫਾਇਦਾ ਹੁੰਦਾ, ਅਸੀਂ ਆਪਣੀ ਫਸਲ ਨੂੰ ਡਾਇਰੈਕਟ ਲੋਕਾਂ ਤੱਕ ਭੇਜ ਸਕਦੇ ਹਾਂ, ਵੇਚ ਸਕਦੇ ਹਾਂ, ਜਿਹੜੀ ਲੋਕਾਂ ਵਾਸਤੇ ਵੀ ਫਾਇਦੇਮੰਦ ਹੁੰਦੀ ਹੈ ਔਰ ਸਾਡੇ ਕਿਸਾਨਾਂ ਵਾਸਤੇ ਵੀ ਫਾਇਦੇਮੰਦ ਹੁੰਦੀ ਹੈ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।